ਅੱਜ ਦੀ ਕਹਾਣੀ ਬੇਰੁਖੀ ਜ਼ਿੰਦਗੀ, ਲੇਖਿਕਾ ਅਮਨ ਰਾਜਪੂਤ ਜੀ। ਪ੍ਰੀਤ ਹਾਲੇ ਬਾਰਾਂ ਸਾਲ ਦੀ ਸੀ ਜਦੋਂ ਉਸਦੇ ਮਾਤਾ-ਪਿਤਾ ਨਿੱਕੀ-ਨਿੱਕੀ ਗੱਲ ਤੇ ਝਗੜਾ ਕਰਦੇ ਰਹਿੰਦੇ। ਉਹ ਮਾਸੂਮ ਨੂੰ ਤਾਂ ਪਤਾ ਵੀ ਨਹੀਂ ਸੀ ਇੱਕ ਦਿਨ ਉਹ ਝਗੜੇ ਨੇ ਬਹੁਤ ਹੀ ਭਿਆਨਕ ਰੂਪ ਲੈ ਲੈਣਾ ਹੈ। ਕੁਝ ਹੀ ਮਹੀਨਿਆਂ ਮਗਰੋਂ ਉਸਦੇ ਮਾਤਾ-ਪਿਤਾ ਨੇ ਇੱਕ ਦੂਜੇ ਤੋਂ ਅਲੱਗ ਹੋਣ ਦਾ ਫੈਸਲਾ ਕੀਤਾ। ਕਾਗਜ਼ੀ ਕਾਰਵਾਈ ਹੋਣ ਮਗਰੋਂ ਉਸਦੇ ਮਾਤਾ-ਪਿਤਾ ਹਮੇਸ਼ਾ ਲਈ ਇੱਕ ਦੂਜੇ ਤੋਂ ਵੱਖ ਹੋ ਗਏ। ਤਲਾਕ ਹੋਣ ਮਗਰੋਂ ਪ੍ਰੀਤ ਦੀ ਸਾਰੀ ਦੇਖਭਾਲ ਦੀ ਜ਼ਿੰਮੇਵਾਰੀ ਉਸਦੇ ਪਿਤਾ ਜੀ ਨੇ ਲਈ, ਜੋ ਪੈਸੇ ਪੱਖੋਂ ਵੀ ਮਜ਼ਬੂਤ ਸੀ ਤੇ ਪ੍ਰੀਤ ਦੇ ਪਿਆਰ ਤੋਂ ਪੱਖੋਂ ਵੀ। ਪ੍ਰੀਤ ਦੀ ਜ਼ਿੰਦਗੀ ਤਾਂ ਪਹਿਲਾਂ ਹੀ ਖਤਮ ਹੋ ਚੁੱਕੀ ਸੀ ਕਿ ਇੱਕ ਦਿਨ ਉਹਦੀ ਜ਼ਿੰਦਗੀ ਦਾ ਹੋਰ ਵੱਡਾ ਤੂਫਾਨ ਆ ਗਿਆ, ਜਦੋਂ ਉਸਦੇ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ। ਪ੍ਰੀਤ ਦੀ ਮਤਰੇਈ ਮਾਂ ਦੇ ਤਾਣੇ ਮਿਹਣੇ ਸਹਿੰਦੀ ਰਹਿੰਦੀ। ਉਹ ਹਰ ਇੱਕ ਦਿਨ ਰੋਜ਼ ਮਰਦੀ ਸੀ। ਉਹਨੂੰ ਆਪਣੀ ਜ਼ਿੰਦਗੀ ਤੇ ਗੁੱਸਾ ਤਾਂ ਆਉਂਦਾ ਸੀ, ਨਾਲ ਹੀ ਨਾਲ ਉਹ ਆਪਣੇ ਆਪ ਨੂੰ ਮਾਰਨ ਦੀਆਂ ਤਰਕੀਬਾਂ ਸੋਚਦੀ ਰਹਿੰਦੀ। ਉਹ ਹੋਰ ਕੁੜੀਆਂ ਨੂੰ ਆਪਣੇ ਮਾਤਾ-ਪਿਤਾ ਨਾਲ ਪਿਆਰ ਕਰਦਾ ਦੇਖਦੀ ਤਾਂ ਉਹ ਰੋ ਪੈਂਦੀ। ਉਸ ਦੇ ਦਿਲ ਦਾ ਹਾਲ ਜਾਣਨ ਵਾਲਾ ਕੋਈ ਵੀ ਨਹੀਂ ਸੀ। ਉਹ ਆਪਣੇ ਆਪ ਨੂੰ ਇਕੱਲਾ ਸਮਝਦੀ ਸੀ। ਫਿਰ ਕੁਝ ਸਮਾਂ ਗੁਜ਼ਰਦਾ ਗਿਆ, ਉਹਦੀ ਜ਼ਿੰਦਗੀ ਵਿੱਚ ਹੋਰ ਇੱਕ ਮੁਸੀਬਤ ਆ ਪਈ। ਉਸਦੇ ਮਤਰੇਈ ਮਾਂ ਦੀ ਕੁੱਖੋਂ ਇੱਕ ਪੁੱਤਰ ਹੋਇਆ। ਪ੍ਰੀਤ ਨੂੰ ਤਾਂ ਮਾਂ ਦਾ ਪਿਆਰ ਮਿਲਿਆ ਨਹੀਂ ਸੀ। ਉਸ ਨੂੰ ਪਤਾ ਨਹੀਂ ਸੀ ਕਿ ਮਾਂ ਦਾ ਪਿਆਰ ਕੀ ਹੁੰਦਾ ਹੈ। ਉਹਦੀ ਮਤਰੇਈ ਮਾਂ ਆਪਣੇ ਪੁੱਤਰ ਦਾ ਬਹੁਤ ਧਿਆਨ ਰੱਖਦੀ ਸੀ ਤੇ ਪ੍ਰੀਤ ਨੂੰ ਰੋਜ਼ ਮਾਰਦੀ ਕੁੱਟਦੀ ਸੀ। ਹੌਲੀ-ਹੌਲੀ ਪ੍ਰੀਤ ਹੁਣ ਉਸ ਦੀ ਕੁੱਟ-ਮਾਰ ਨੂੰ ਆਪਣੀ ਕਿਸਮਤ ਸਮਝਣ ਲੱਗ ਪਈ ਸੀ। ਹੁਣ ਉਸ ਨੂੰ ਇਹ ਸਭ ਦੀ ਆਦਤ ਪੈ ਚੁੱਕੀ ਸੀ। ਉਹ ਪੱਥਰ ਬਣ ਗਈ ਸੀ। ਹੁਣ ਉਸ ਨੂੰ ਕਿਸੇ ਦੀ ਮਾਰ ਦਾ ਕੋਈ ਅਸਰ ਨਹੀਂ ਸੀ ਹੁੰਦਾ। ਪ੍ਰੀਤ ਨੇ ਹੁਣ ਖੁਦ ਨਾਲ ਦੋਸਤੀ ਕਰ ਲਈ ਸੀ ਤੇ ਉਹ ਹੁਣ ਆਪਣੇ ਦੁੱਖਾਂ ਦਾ ਸਾਹਮਣਾ ਆਪ ਮੁਹਾਰੇ ਕਰਨਾ ਚਾਹੁੰਦੀ ਸੀ। ਹੁਣ ਹੌਲੀ-ਹੌਲੀ ਉਹ ਆਪਣੇ ਆਪ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨਾ ਚਾਹੁੰਦੀ ਸੀ। ਇਸ ਲਈ ਉਹ ਆਪਣੀ ਪੜ੍ਹਾਈ ਪੂਰੀ ਕਰਨ ਲੱਗ ਗਈ। ਉਹਦੀ ਪੜ੍ਹਾਈ ਪੂਰੀ ਕਰਨ ਦਾ ਉਸ ਦਾ ਇੱਕੋ ਇੱਕ ਮਕਸਦ ਸੀ ਕਿ ਉਹ ਆਪਣੇ ਪੈਰਾਂ ਤੇ ਖੜ੍ਹੀ ਹੋ ਸਕੇ। ਜਿਵੇਂ-ਜਿਵੇਂ ਸਮਾਂ ਗੁਜ਼ਰਦਾ ਗਿਆ, ਪ੍ਰੀਤ ਵੀ ਮਜ਼ਬੂਤ ਹੁੰਦੀ ਗਈ। ਉਸ ਦੇ ਘਰ 'ਚ ਜੇ ਕੋਈ ਉਸ ਦਾ ਸਾਥ ਦੇਣ ਵਾਲਾ ਸੀ ਤਾਂ ਉਹ ਉਸ ਦੀ ਜਾਨ ਤੋਂ ਪਿਆਰੀ ਦਾਦੀ ਸੀ, ਜੋ ਪ੍ਰੀਤ ਦਾ ਹਰ ਚੰਗੇ ਮਾੜੇ ਕੰਮ 'ਚ ਸਾਥ ਵੀ ਦਿੰਦੀ ਸੀ ਤੇ ਉਸ ਨੂੰ ਹਰ ਇੱਕ ਨਜ਼ਰ ਤੋਂ ਬਚਾ ਕੇ ਰੱਖਣਾ ਚਾਹੁੰਦੀ ਸੀ। ਪ੍ਰੀਤ ਨੂੰ ਦਾਦੀ ਦਾ ਬਹੁਤ ਸਹਾਰਾ ਸੀ। ਨਿੱਕੀ-ਨਿੱਕੀ ਗੱਲ ਤੇ ਦਾਦੀ ਨਾਲ ਲੜਨਾ ਵੀ ਪ੍ਰੀਤ ਨੂੰ ਚੰਗਾ ਹੀ ਲੱਗਦਾ ਸੀ। ਦਾਦੀ ਦਾ ਘਰ 'ਚ ਬਹੁਤ ਰੁਤਬਾ ਸੀ। ਪ੍ਰੀਤ ਦੀ ਮਤਰੇਈ ਮਾਂ ਵੀ ਦਾਦੀ ਅੱਗੇ ਕੁਸਕਦੀ ਤੱਕ ਨਹੀਂ ਸੀ। ਪ੍ਰੀਤ ਦੇ ਪਿਤਾ ਜੀ ਦੀ ਵੀ ਦਾਦੀ ਤੋਂ ਬਹੁਤ ਡਰਦੇ ਸੀ। ਸਮੇਂ ਦੀ ਚਾਲ ਚੱਲਦੀ ਗਈ ਤੇ ਪ੍ਰੀਤ ਨੇ ਆਪਣੀ ਬਾਰ੍ਹਵੀਂ ਜਮਾਤ ਪਾਸ ਕਰ ਲਈ, ਉਹ ਵੀ ਬਹੁਤ ਸੋਹਣੇ ਨੰਬਰਾਂ ਨਾਲ।
ਰੈਂਕ ਚੰਗੀ ਹੋਣ ਕਰਕੇ ਪ੍ਰੀਤ ਦੇ ਕਾਲਜਾਂ ਤੋਂ ਫੋਨ ਆਉਣ ਲੱਗ ਪਏ ਦਾਖਲੇ ਲਈ। ਪ੍ਰੀਤ ਹੁਣ ਕੁਝ ਖੁਸ਼ ਰਹਿਣ ਲੱਗ ਪਈ ਸੀ। ਦਾਦੀ ਦੇ ਸਾਥ ਨੇ ਪ੍ਰੀਤ ਨੂੰ ਇੱਥੋਂ ਤੱਕ ਲੈ ਆਂਦਾ। ਭਾਵੇਂ ਰੋਜ਼ ਪ੍ਰੀਤ ਨਿੱਕੀਆਂ-ਨਿੱਕੀਆਂ ਔਕੜਾਂ ਨੂੰ ਫੇਸ ਕਰਦੀ ਸੀ ਤੇ ਹਾਰ ਵੀ ਜਾਂਦੀ ਸੀ, ਪਰ ਉਸ ਦੀ ਦਾਦੀ ਉਸ ਨਾਲ ਢਾਲ ਬਣ ਕੇ ਉਸ ਦਾ ਸਾਥ ਦਿੰਦੀ ਸੀ ਅਤੇ ਉਸ ਨੂੰ ਹੌਸਲਾ ਦਿੰਦੀ ਸੀ ਤੇ ਪ੍ਰੀਤ ਫਿਰ ਤੋਂ ਉਸ ਤਰ੍ਹਾਂ ਦੀ ਹੋ ਜਾਂਦੀ। ਪ੍ਰੀਤ ਦੇ ਪਿਤਾ ਜੀ ਪ੍ਰੀਤ ਦੀ ਮਤਰੇਈ ਮਾਂ ਦੀ ਹਰ ਗੱਲ ਮੰਨਦੇ ਸੀ। ਕਾਲਜ ਦਾਖਲ ਹੋਣ ਲਈ ਪ੍ਰੀਤ ਦੀ ਮਤਰੇਈ ਮਾਂ ਨੇ ਮਨ੍ਹਾ ਕਰ ਦਿੱਤਾ। ਪ੍ਰੀਤ ਦੇ ਪਿਤਾ ਜੀ ਨੇ ਉਸ ਦੀ ਗੱਲ ਮੰਨਣੀ ਸੀ। ਇੱਕ ਹਫ਼ਤਾ ਘਰ ਵਿੱਚ ਕਲੇਸ਼ ਦਾ ਮਾਹੌਲ ਸੀ। ਫਿਰ ਦਾਦੀ ਨੇ ਆਪਣਾ ਰੁਤਬਾ ਦਿਖਾ ਕੇ ਪ੍ਰੀਤ ਨੂੰ ਕਾਲਜ ਦਾਖਲਾ ਲੈਣ ਲਈ ਕਿਹਾ ਤੇ ਆਪ ਪ੍ਰੀਤ ਨਾਲ ਜਾ ਕੇ ਦਾਖਲਾ ਕਰਵਾ ਆਈ। ਹੁਣ ਪ੍ਰੀਤ ਨੇ ਕਾਲਜ ਜਾਣ ਦਾ ਪਹਿਲਾ ਦਿਨ ਸੀ। ਉਸ ਦੀ ਮਤਰੇਈ ਮਾਂ ਨੇ ਘਰ 'ਚ ਸਵੇਰ ਤੋਂ ਹੀ ਕਲੇਸ਼ ਪਾ ਰੱਖਿਆ ਸੀ ਕਿ ਕਈ ਬਹਾਨੇ ਬਣਾਏ, ਪਰ ਦਾਦੀ ਅੱਗੇ ਉਸ ਦਾ ਕੋਈ ਬਹਾਨਾ ਨਾ ਚੱਲਿਆ। ਪ੍ਰੀਤ ਨੂੰ ਦਾਦੀ ਨੇ ਦਹੀਂ ਸ਼ੱਕਰ ਖਵਾ ਕੇ ਕਾਲਜ ਲਈ ਰਵਾਨਾ ਕੀਤਾ। ਪ੍ਰੀਤ ਵੀ ਖੁਸ਼ੀ-ਖੁਸ਼ੀ ਕਾਲਜ ਚਲੀ ਗਈ। ਚੱਲਦੀ ਹੈ ਐਵੇਂ ਤਰ੍ਹਾਂ ਜ਼ਿੰਦਗੀ ਚੱਲਦੀ ਗਈ। ਕਾਲਜ ਵਿੱਚ ਪਹਿਲਾ ਦਿਨ ਸੀ ਤੇ ਬਹੁਤ ਖੁਸ਼ ਸੀ। ਉਸ ਦੇ ਕਾਲਜ ਵਿੱਚ ਬਹੁਤ ਕੁੜੀਆਂ ਨਾਲ ਜਾਣ ਪਛਾਣ ਹੋ ਗਈ। ਉਹਨਾਂ ਵਿੱਚੋਂ ਇੱਕ ਕੁੜੀ ਸੀ ਸਿਮਰਨ, ਜਿਸ ਨਾਲ ਪ੍ਰੀਤ ਨੂੰ ਗੱਲ ਕਰਕੇ ਬਹੁਤ ਚੰਗਾ ਲੱਗਾ। ਸਿਮਰਨ ਜਿੰਨੀ ਸੂਰਤ ਤੋਂ ਸੋਹਣੀ ਸੀ, ਓਨੀ ਹੀ ਸੋਹਣੀ ਉਹ ਸੀਰਤ ਤੋਂ ਵੀ ਸੀ। ਉਸ ਨਾਲ ਪ੍ਰੀਤ ਦੀ ਦੋਸਤੀ ਦਿਨ ਪ੍ਰਤੀ ਦਿਨ ਗਹਿਰੀ ਹੁੰਦੀ ਗਈ ਤੇ ਹੁਣ ਪ੍ਰੀਤ ਉਸ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਨ ਲੱਗੀ। ਹੁਣ ਪ੍ਰੀਤ ਘਰ ਤੋਂ ਖੁਸ਼ੀ-ਖੁਸ਼ੀ ਕਾਲਜ ਜਾਂਦੀ ਤੇ ਕਾਲਜ ਦੀ ਖੁਸ਼ੀ-ਖੁਸ਼ੀ ਘਰ ਆ ਜਾਂਦੀ। ਘਰ ਦਾ ਮਾਹੌਲ ਤਾਂ ਸ਼ੁਰੂ ਤੋਂ ਹੀ ਉਸਨੂੰ ਖਾਣ ਨੂੰ ਆਉਂਦਾ ਸੀ, ਬਸ ਪ੍ਰੀਤ ਨੂੰ ਰਾਹਤ ਆਪਣੇ ਪਿਤਾ ਜੀ ਦੀ ਤੇ ਦਾਦੀ ਜੀ ਨੂੰ ਦੇਖ ਕੇ ਹੀ ਮਿਲਦੀ ਸੀ। ਉਹ ਆਪਣੇ ਪਿਤਾ ਜੀ ਤੇ ਦਾਦੀ ਜੀ ਨੂੰ ਜਾਨੋਂ ਵੱਧ ਕੇ ਪਿਆਰ ਕਰਦੀ ਤੇ ਇੱਜ਼ਤ ਦਿੰਦੀ ਸੀ। ਪ੍ਰੀਤ ਦੀ ਮਤਰੇਈ ਮਾਂ ਉਸ ਨੂੰ ਦੇਖ-ਦੇਖ ਕੇ ਸੜਦੀ ਬਲਦੀ ਰਹਿੰਦੀ ਸੀ, ਪਰ ਪ੍ਰੀਤ ਹੁਣ ਉਸ ਦਾ ਧਿਆਨ ਨਾ ਦਿੰਦੀ ਉਸ ਗੱਲ ਦਾ। ਉਹ ਆਪਣੇ ਆਪ ਨੂੰ ਵਿੱਚ ਬਹੁਤ ਖੁਸ਼ ਰਹਿੰਦੀ ਤੇ ਉਹ ਆਪਣੀ ਦਾਦੀ ਜੀ ਨਾਲ ਗੁਰੂ ਘਰ ਵੀ ਜਾਂਦੀ ਤੇ ਉਸਨੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰਦੀ ਤੇ ਆਪਣੀ ਜ਼ਿੰਦਗੀ ਹੁਣ ਉਸਨੂੰ ਵਧੀਆ ਲੱਗਣ ਲੱਗ ਪਈ। ਉਹ ਰਾਤ ਦਿਨ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਣ ਲੱਗੀ, ਪਰ ਉਹਨੂੰ ਕੀ ਪਤਾ ਸੀ ਕਿ ਇੱਕ ਦਿਨ ਫੇਰ ਉਸਦਾ ਸਾਹਮਣਾ ਫਿਰ ਦੁੱਖ ਨਾਲ ਹੋ ਜਾਣਾ ਹੈ। ਪ੍ਰੀਤ ਦੀ ਦਾਦੀ ਜੀ ਬਿਮਾਰ ਰਹਿਣ ਲੱਗ ਪਏ। ਪ੍ਰੀਤ ਫਿਰ ਤੋਂ ਇੱਕ ਬੁਝੇ ਦੀਵੇ ਵਾਂਗ ਮੁਰਝਾਈ ਜਿਹੀ ਰਹਿਣ ਲੱਗ ਪਈ। ਪ੍ਰੀਤ ਦੀ ਦਾਦੀ ਉਹਨੂੰ ਸਮਝਾਉਂਦੀ ਰਹਿੰਦੀ ਕਿ ਇੱਕ ਨਾ ਇੱਕ ਦਿਨ ਉਸ ਦੇ ਜਾਣ ਦਾ ਵਕਤ ਤਾਂ ਆਉਣਾ ਹੀ ਹੈ।
ਉਹ ਆਪਣੀ ਜ਼ਿੰਦਗੀ ਬਹੁਤ ਹੀ ਸਰਲ ਤਰੀਕੇ ਨਾਲ ਹੌਲੀ-ਹੌਲੀ ਸੋਚ ਸਮਝ ਕੇ ਜੀਵੇ, ਕਿਉਂਕਿ ਉਸਦੀ ਦਾਦੀ ਦੇ ਬਿਮਾਰ ਹੋਣ ਨਾਲ ਪ੍ਰੀਤ ਦੇ ਘਰ ਦਾ ਮਾਹੌਲ ਬਹੁਤ ਹੀ ਸ਼ਾਂਤੀ ਭਰਿਆ ਸੀ। ਪ੍ਰੀਤ ਨੂੰ ਵੀ ਪਤਾ ਸੀ ਕਿ ਉਸਦੀ ਦਾਦੀ ਜੀ ਬਿਨਾਂ ਉਸਦਾ ਕੋਈ ਹੋਰ ਆਪਣਾ ਉਸਦੇ ਨਾਲ ਨਹੀਂ ਹੈ। ਪ੍ਰੀਤ ਰਾਤ ਦਿਨ ਉਸਦੀ ਸੇਵਾ ਕਰਦੀ ਰਹਿੰਦੀ ਤੇ ਫਿਰ ਉਹ ਡਰੀ-ਡਰੀ ਰਹਿਣ ਲੱਗ ਪਈ। ਉਹ ਆਪਣੀ ਦਾਦੀ ਜੀ ਨੂੰ ਖੋਣਾ ਨਹੀਂ ਸੀ ਚਾਹੁੰਦੀ। ਹੁਣ ਉਹ ਰੋਜ਼ ਗੁਰੂ ਘਰ ਜਾ ਕੇ ਸੇਵਾ ਕਰਨ ਲੱਗੀ ਤੇ ਦਾਦੀ ਨੂੰ ਵੀ ਉਹ ਖੁਸ਼ ਦੇਖਣਾ ਚਾਹੁੰਦੀ ਸੀ। ਉਸਦੀ ਦਾਦੀ ਜੀ ਰਾਤ ਦਿਨ ਪ੍ਰੀਤ ਦੇ ਭਵਿੱਖ ਬਾਰੇ ਸੋਚਦੀ ਕਿ ਉਹ ਹੋਰ ਮਾਯੂਸ ਹੋ ਜਾਂਦੀ, ਕਿਉਂਕਿ ਦਾਦੀ ਜਾਂਦੀ ਸੀ ਕਿ ਉਸਦੇ ਜਿਉਂਦੇ-ਜਿਉਂਦੇ ਪ੍ਰੀਤ ਨੂੰ ਕੋਈ ਗਲ ਨਹੀਂ ਸੀ ਲਗਾਉਣਾ, ਉਹਨਾਂ ਨੇ ਕਿਸੇ ਨੇ ਗਲ ਨਹੀਂ ਸੀ ਲਗਾਉਣਾ। ਫਿਰ ਇੱਕ ਦਿਨ ਪ੍ਰੀਤ ਦੀ ਦਾਦੀ ਨੇ ਸਿਮਰਨ ਨੂੰ ਫੋਨ ਕਰਕੇ ਕਿਹਾ ਕਿ ਪੁੱਤ, ਮੈਨੂੰ ਆ ਕੇ ਮਿਲ ਜਾ। ਸਿਮਰਨ ਨੇ ਕਿਹਾ, ਦਾਦੀ ਜੀ, ਜ਼ਰੂਰ ਆਵਾਂਗੀ। ਘੰਟੇ ਕੁ ਬਾਅਦ ਸਿਮਰਨ ਦਾਦੀ ਜੀ ਨੂੰ ਮਿਲਣ ਆ ਗਈ। ਸਿਮਰਨ ਵੀ ਦਾਦੀ ਜੀ ਦਾ ਫੋਨ ਸੁਣ ਕੇ ਘਬਰਾ ਗਈ ਸੀ ਕਿ ਦਾਦੀ ਨੇ ਅੱਜ ਉਸ ਨੂੰ ਇਸ ਤਰ੍ਹਾਂ ਕਿਉਂ ਬੁਲਾ ਲਿਆ ਹੈ। ਉਹ ਰਸਤੇ 'ਚ ਸੁੱਖਾਂ ਸੁੱਖਦੀ ਆਈ। ਸਿਮਰਨ ਘਰ ਆ ਗਈ। ਦਾਦੀ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤਰ ਜੀ। ਸਿਮਰਨ ਹੱਸਦੇ ਹੋਏ ਬੋਲੀ, ਅੱਜ ਕਿਵੇਂ ਯਾਦ ਆ ਗਈ ਮੇਰੀ ਤੁਹਾਨੂੰ ਦਾਦੀ ਜੀ? ਤਾਂ ਆਪਣੀ ਦੂਜੀ ਪੋਤੀ ਤੋਂ ਵਿਹਲ ਨਹੀਂ। ਦਾਦੀ ਨੇ ਉਸਦਾ ਹੱਸਦੇ-ਹੱਸਦੇ ਕਿਹਾ, ਨਾ ਪੁੱਤਰ, ਤੂੰ ਤਾਂ ਮੈਨੂੰ ਪ੍ਰੀਤ ਨਾਲੋਂ ਵੀ ਕਿਤੇ ਵੱਧ ਪਿਆਰੀ ਐਂ। ਪ੍ਰੀਤ ਸਿਮਰਨ ਲਈ ਪਾਣੀ ਲੈ ਕੇ ਆਈ। ਸਿਮਰਨ ਨੇ ਪਾਣੀ ਪੀਤਾ, ਫਟਾਫਟ ਬੋਲੀ ਕਿ ਗੱਲ ਕੀ ਹੋ ਗਈ ਦਾਦੀ ਜੀ, ਦਾਦੀ ਨੂੰ ਮੇਰੀ ਯਾਦ ਕਿਉਂ ਆ ਗਈ? ਤਾਂ ਮੈਨੂੰ ਪਹਿਲਾਂ ਹੀ ਬੁਲਾ ਲੈਂਦੀ। ਦਾਦੀ ਹੱਸਦੇ-ਹੱਸਦੇ ਬੋਲੀ, ਤੈਨੂੰ ਤਾਂ ਪੁੱਤ ਕਾਲਜ ਤੋਂ ਵਿਹਲ ਨਹੀਂ ਸੀ। ਸਿਮਰਨ ਹੱਸ ਪਈ ਤੇ ਬੋਲੀ, ਹੁਕਮ ਦਾਦੀ ਜੀ। ਦਾਦੀ ਕਹਿੰਦੇ, ਪੁੱਤ, ਮੈਂ ਕਾਫੀ ਦਿਨ ਤੋਂ ਬਿਮਾਰ ਸੀ, ਇਸ ਵਜ੍ਹਾ ਨਾਲ ਪ੍ਰੀਤ ਕਾਲਜ ਨਹੀਂ ਜਾ ਰਹੀ ਸੀ। ਸਿਮਰਨ ਇੱਕਦਮ ਗੁੱਸੇ ਵਿੱਚ ਪ੍ਰੀਤ ਨੂੰ ਬੋਲੀ ਕਿ ਗੱਲ ਮੈਨੂੰ ਦੱਸਣਾ ਕਿਉਂ ਨਹੀਂ ਜ਼ਰੂਰੀ ਸਮਝਿਆ ਤੂੰ ਪ੍ਰੀਤ, ਮੈਨੂੰ ਕਿਉਂ ਨਹੀਂ ਦੱਸਿਆ? ਪ੍ਰੀਤ ਚੁੱਪ ਖੜੀ ਰਹੀ। ਸਿਮਰਨ ਨੇ ਪ੍ਰੀਤ ਨੂੰ ਪਿਆਰ ਨਾਲ ਜੱਫੀ ਪਾਉਂਦੇ ਹੋਏ ਕਿਹਾ, ਤੂੰ ਟੈਨਸ਼ਨ ਨਾ ਲੈ ਆਪਣੀ ਮੈਂ ਟੈਨਸ਼ਨ ਨਾ ਲੈ, ਆਪਣੀ ਕਰੀਨਾ ਨੂੰ ਕੁਛ ਨਹੀਂ ਹੁੰਦਾ। ਸਿਮਰਨ ਕਈ ਵਾਰੀ ਮਜ਼ਾਕ ਨਾਲ ਦਾਦੀ ਨੂੰ ਕਰੀਨਾ ਬੋਲ ਦਿੰਦੀ ਸੀ। ਇਹ ਗੱਲ ਸੁਣ ਕੇ ਪ੍ਰੀਤ ਵੀ ਹੱਸ ਪਈ ਤੇ ਫਿਰ ਦਾਦੀ ਲਈ ਰੋਟੀ ਬਣਾਉਣ ਲੱਗ ਪਈ। ਚਲੋ ਫਿਰ ਸਿਮਰਨ ਨਾਲ ਦਾਦੀ ਗੱਲਾਂ ਕਰਨ ਲੱਗ ਪਈ ਤੇ ਸਿਮਰਨ ਨੂੰ ਪ੍ਰੀਤ ਦੇ ਘਰ ਬਾਰੇ ਸਭ ਕੁਝ ਪਤਾ ਸੀ। ਪ੍ਰੀਤ ਦੀ ਮਤਰੇਈ ਮਾਂ ਸਿਮਰਨ ਤੋਂ ਵੀ ਬਹੁਤ ਸੜਦੀ ਸੀ, ਪਰ ਸਿਮਰਨ ਉਸਦੀ ਜਮਾਂ ਪਰਵਾਹ ਨਾ ਕਰਦੀ ਕਰਦੀ ਹੋਈ ਪ੍ਰੀਤ ਕੋਲ ਜਦ ਮਰਜ਼ੀ ਆ ਜਾਂਦੀ ਸੀ। ਪ੍ਰੀਤ ਨੂੰ ਸਿਮਰਨ ਦਾ ਬਹੁਤ ਸਹਾਰਾ ਸੀ। ਉਹ ਸਿਮਰਨ ਦੀ ਸਹੇਲੀ ਘੱਟ ਤੇ ਭੈਣ ਵੱਧ ਸਮਝਦੀ ਸੀ।
ਸਿਮਰਨ ਦਾਦੀ ਨੂੰ ਕਹਿਣ ਲੱਗੀ, ਅੱਜ ਮੈਂ ਤੈਨੂੰ ਇੱਥੇ ਇਸ ਲਈ ਬੁਲਾਇਆ ਹੈ ਕਿ ਪੁੱਤ, ਮੇਰੀ ਸਿਹਤ ਬਹੁਤ ਖਰਾਬ ਰਹਿੰਦੀ ਹੈ। ਮੈਨੂੰ ਮੇਰਾ ਨਾ ਸਮਾਂ ਨਜ਼ਦੀਕ ਹੁੰਦਾ ਜਾਪਦਾ ਹੈ। ਪਰ ਤੂੰ ਮੇਰੀ ਪਿਆਰੀ ਧੀ ਮੇਰੇ ਨਾਲ ਇੱਕ ਵਾਅਦਾ ਕਰ, ਤੂੰ ਆਪਣੀ ਪ੍ਰੀਤੋ ਦਾ ਬਹੁਤ ਧਿਆਨ ਰੱਖੇਂਗੀ। ਉਸ ਨਾਲ ਹਰ ਇੱਕ ਔਖੇ ਸੌਖੇ ਮੋੜ ਉੱਤੇ ਉਸ ਦਾ ਸਾਥ ਦੇਵੇਂਗੀ। ਸਿਮਰਨ ਆਹ ਕੁਝ ਸੁਣ ਕੇ ਸੁੰਨ ਜਿਹੀ ਹੋਈ ਇੱਕ ਪਾਸੇ ਬੈਠੀ ਰਹੀ, ਕਿਉਂਕਿ ਉਹਨੂੰ ਸੀ ਕਿ ਪਹਿਲਾਂ ਕਦੇ ਦਾਦੀ ਨੇ ਇਸ ਨਾਲ ਉਸ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਸੀ। ਜ਼ਰੂਰ ਗੱਲ ਕੋਈ ਵੱਡੀ ਹੁੰਦੀ ਹੈ ਜਾਂਦੀ ਹੈ ਜੋ ਦਾਦੀ ਨੇ ਉਸਨੂੰ ਇਸ ਤਰ੍ਹਾਂ ਬੁਲਾਇਆ ਹੈ ਤੇ ਇੰਜ ਗੱਲਾਂ ਕਰ ਰਹੇ ਨੇ। ਸਿਮਰਨ ਲੰਮੀਆਂ ਸੋਚਾਂ ਵਿੱਚ ਗਵਾਚ ਗਈ। ਇੰਨੇ ਨੂੰ ਪ੍ਰੀਤ ਰਸੋਈ ਵਿੱਚੋਂ ਰੋਟੀ ਬਣਾ ਕੇ ਲੈ ਆਈ ਤੇ ਦਾਦੀ ਨੂੰ ਰੋਟੀ ਖਵਾਉਣ ਲੱਗ ਪਈ। ਸਿਮਰਨ ਨੂੰ ਵੀ ਪ੍ਰੀਤ ਨੇ ਰੋਟੀ ਪਾ ਕੇ ਦੇ ਦਿੱਤੀ, ਪਰ ਸਿਮਰਨ ਹਾਲੇ ਵੀ ਦਾਦੀ ਦੀਆਂ ਗੱਲਾਂ ਬਾਰੇ ਸੋਚ ਰਹੀ ਸੀ। ਇਹ ਕਹਾਣੀ ਹਜੇ ਚੱਲਦੀ ਹੈ, ਬਾਕੀ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਵਾਲੇ ਭਾਗ ਵਿੱਚ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ।